ਧਿਆਣਾ ਤੋਂ ਕਰਦਿਆ ਨਾਲ ਲੜਾਈ ਤੋਂ ਬਾਅਦ ਭੱਜੇ ਇੱਕ ਬੱਚੇ ਨੂੰ ਫਗਵਾੜਾ ਦੀ ਜੀਆਰਪੀ ਪੁਲਿਸ ਨੇ ਪਰਿਵਾਰ ਨੂੰ ਵਾਪਸ ਸੌਂਪਿਆ ਬੱਚੇ ਦੇ ਦੱਸਣ ਮੁਤਾਬਕ ਉਸਨੇ ਦੱਸਿਆ ਕਿ ਉਸਦੀ ਮਾਤਾ ਉਸ ਨੂੰ ਰੋਜ਼ ਕੁੱਟਦੀ ਸੀ ਜਿਸ ਤੋਂ ਬਾਅਦ ਉਹ ਘਰੋਂ ਭੱਜ ਗਿਆ ਅਤੇ ਅਮ੍ਰਿਤਸਰ ਜਾ ਰਿਹਾ ਸੀ ਫਗਵਾੜਾ ਤੋਂ ਦੁਆਬਾ মিডিਆ 18 ਲਈ ਵਿਕਾਸ ਮਨੀਦੀ ਰਿਪੋਰਟ ਯੁਗੇਸ਼ ਯੁਗੇਸ਼ ਕਿੱਥੇ ਦਾ ਰਹਿਣ ਵਾਲਾ ਹੋ ਲੁਧਿਆਣਾ ਲੁਧਿਆਣੇ ਦਾ ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫਗਵਾੜੇ ਦੇ ਵਿੱਚ ਮਾਮਰ ਤਾਂ ਚੱਲੇ ਸੀ ਹੈ ਨੰਬਰ ਦਾ ਜੱਲਾ ਹੀ ਅੰਬਰ ਦਾ ਜੱਲਾ ਕੱਲ ਹੀ ਜੱਲਾ ਸੀ ਅੰਬਰ ਦਾ ਇੱਕ ਮੈਂ ਹਾਂ ਇੱਕ ਮਿੰਟ ਬਣਾ ਅੰਬਰ ਸਰ ਕੱਲੀ ਜੱਲਾ ਦੀ ਅੱਜ ਮੱਥਾ ਦੇਕਣ ਲਈ ਤੇ ਕਰਦੇ ਹਾਂ ਦੱਸ ਕੇ ਆਇਆ ਹਾਂ ਹਾਂ ਕਰੋ ਲੜ ਕੇ ਆ ਗਏ ਲੜ ਕੇ ਆਇਆ ਕਰੋ ਕਿਉਂ ਲੜਿਆ ਗਿਆ ਮਮੀ ਨਾਲ ਮਮੀ ਨਾਲ ਕੱਲ ਹੀ ਲੜਿਆ ਕੱਲ ਹੀ ਲੜਿਆ ਮਮੀ ਨਾਲ ਕੁੱਟਿਆ ਮਮੀ ਨੇ ਤੈਨੂੰ ਕੀ ਕੰਮ ਕਰਾਂਦੀ ਹੈ ਕੀ ਕੰਮ ਕਰਾਂਦੀ ਮੰਮੀ ਤੇਰਾ ਇੱਕ ਝਾੜੂ-ਪੋਚਾ ਝਾੜੂ-ਪੋਚਾ ਤੇ ਝਾੜੂ-ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ ਉਹ ਇਕੱਲੇ ਇਕੱਲਾ ਕੀਤਾ ਗੱਲਾ ਹੈ ਸਾਰਾ ਕੁਝ ਮੈਂ ਹੀ ਕਰਦਾ ਇਕੱਲੇ ਕਿੰਨੇ ਤੁਸੀਂ ਭੈਣ ਭਰਾ ਵਾ ਦੋ ਭੈਣਾਂ ਦੋ ਭਰਾ ਦੋ ਭੈਣਾਂ ਤੇ ਦੋ ਭਰਾ ਤੇਰੇ ਪਾਪਾ ਜੀ ਦਾ ਨਾਂ ਕੀ ਆ ਮੀਨੋਦ ਹੈ ਮੀਨੋਦ ਤੇ ਡੈਡੀ ਇਹਦੇ ਆਪਣਾ ਮੰਮੀ ਦਾ ਤੇਰੀ ਦਾ ਨਾਂ ਕੀ ਆ ਰਾਧਾ ਤੇ ਤੂੰ ਪੜ ਕਿਦਾਂ ਨੂੰ ਇਸ ਕੋਲੇ ਤੇ ਭੈਣਾਂ ਵੜਦੇ ਆ ਉਹ ਜੋਕ ਕਰਦੀ ਹੈ ਕਿੰਨੀ ਦੋਨੇ ਹੀ ਤੇ ਤੁਸੀਂ ਦੋਨੇ ਭਰਾ ਕੀ ਤੁਹਾਡਾ ਵੱਡਾ ਭਰਾ ਵਾਂਗੂ ਤੂੰ ਛੋਟਾ ਵਾਂ ਵੱਡੀ ਭੈਣ ਹੈ ਨਹੀਂ ਤੇਰੇ ਤੋਂ ਵੱਡਾ ਤੂੰ ਸਾਰਿਆਂ ਨੂੰ ਛੋਟਾ ਮਾ ਤੀਜੇ ਨੰਬਰ ਤੇ ਤੀਜੇ ਨੰਬਰ ਤੇ ਤੇ ਫਿਰ ਅੱਜ ਇਦਾਂ ਕਿਉਂ ਕਦਮ ਉਠਾਲਿਆ ਜਿਹੜਾ ਤੈਨੂੰ ਹੂੰ ਇੱਥੇ ਕਿਉਂ ਆਇਆ ਪਗਵਾੜੇ ਮਾ ਅੰਬਰਸਰ ਚੱਲਿਆ ਸੀ ਅੰਬਰਸਰ ਮੱਥੜੇ ਕੰਨ ਚੱਲਿਆ ਸੀ ਨਾਲੇ ਕਹਿੰਦਾ ਲੜ ਗਿਆ ਆ ਮੈਂ ਘਰੋਂ ਹਾਂ ਲੜ ਗਿਆ ਆ ਮਾ ਪੱਜਿਆ ਸੀ ਘਰੋਂ ਹੂੰ ਕਿਹੜੀ ਟ੍ਰੇਨ ਚ ਆਇਆ ਸੀ ਪਤਾ ਨਹੀਂ ਇੱਕ ਵੀਰੇ ਕਿੰਨੇ ਵੇ ਚੱਲਿਆ ਸੀ ਉਹ 4:35 ਵਜੇ 5:6 ਵਜੇ ਟਾਈਮ ਨਹੀਂ ਲੱਗਿਆ ਅੱਛਾ ਤੇ ਆ ਸਮਾਨ ਨਾਲ ਲੈ ਗਿਆ ਆ ਕੱਪੜੇ ਮੁੜ ਕੇ ਉੱਥੇ ਵਾਪਸ ਕਰਨੀ ਆ ਨਾ ਜੀ ਕਿਉਂ ਕੱਲੇ ਨਹੀਂ ਆਣਾ ਕਰ ਘਰ ਕੱਲੇ ਨਹੀਂ ਆਣਾ ਜੀ ਉਹ ਮਾਰਦੇ ਮਾਰਦੇ ਆ ਤੈਨੂੰ ਹੂੰ ਅੱਛਾ ਤੇ ਮਮੀ ਮਾਰਦੀ ਕਿ ਪਾਪਾ ਮਾਰਦਾ ਤੇਰਾ ਮਮੀ ਮਾਰਦੀ ਐ ਡੈਡੀ ਨੂੰ ਬੋਲ ਕੇ ਜਾਣ ਕੇ ਮੈਨੂੰ ਮਾਰ ਪੈਂਦੀ ਨਾ ਮਾ ਕੋਟ ਹੁੰਦੀ ਹੈ ਡੈਡੀ ਨੂੰ ਕਹੇ ਡੈਡੀ ਵੀ ਕੜਦਾ ਤੇਰਾ ਡੈਡੀ ਨੂੰ ਕਹਿ ਕੇ ਹਾਂ ਨੂੰ ਕੋਟ ਕੰਮ ਕਰਾਏ ਨੂੰ اچھا ਡੈਡੀ ਤਾਂ ਕੜਦਾ ਕੜਦੀ ਹੈ ਮੰਮੀ ਨਾਲ ਡੈਡੀ ਕੜਦਾ ਕਿ ਮੰਮੀ ਕੜਦੀ ਤੈਨੂੰ ਮੰਮੀ ਕੜਦੀ ਹੈ ਤੇ ਡੈਡੀ ਕੜਦਾ ਮੈਂ ਕੁਛ ਆਂਦਾ ਡੈਡੀ ਨੂੰ ਤਾਂ ਜਾਂਦੇ ਮੈਨੂੰ ਤੇ ਡੈਡੀ ਡੈਡੀ ਨਹੀਂ ਕੁੱਟਿਆ ਤੈਨੂੰ ਕਦੀ ਮਾਮਲਾ ਕੀ ਹੈ ਜਿਹੜਾ ਇੱਕ ਬੱਚਾ ਅੱਜ ਹਾਂ ਮਾਮਲਾ ਮੈਂ ਹੀ ਅਸੀ ਜੋਸ਼ ਸਿੰਘ ਚੌਂਕੀ ਇੰਚਾਰਜ ਪੁਵਾੜਾ ਤਕਰੀਬਨ 7:35 ਵਜੇ ਸਾਨੂੰ ਮੈਸੇਜ ਆਇਆ 139 ਤੋਂ ਵੀ A2 ਦੇ ਵਿੱਚ ਜਿਹੜਾ AC ਕੰਪਾਰਟਮੈਂਟ ਦੇ ਵਿੱਚ ਇੱਕ ਬੱਚਾ ਜੁਗੇਸ਼ ਨਾਮ ਦਾ ਬੱਚਾ ਜਿਹਨਾਂ ਸੀ ਰਿਵਰ ਕੀਤਾ ਤੇ ਤੋਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਹੈ ਮੈਨੂੰ ਗੋੜੀ ਮਾਰਦੀ ਹੈ ਇਹ ਕਹਿੰਦਾ ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਲੁਧਿਆਣੇ ਤੋਂ ਮੈਂ ਆ ਗਿਆ ਤੇ ਮੈਂ ਕਹਿੰਦਾ ਵੀ ਮੱਥਾ ਟੇਕਣ ਜਾਣਾ ਦਰਵਾਸਾ ਵੀ ਉਧਰ ਹੀ ਕਿਤੇ ਕੰਮ ਲੱਭਾਂਗਾ ਜਦੋਂ ਸਾਨੂੰ ਤਾਂ ਇਹ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ ਵਾਰਾ 13 ਸਾਲ ਦੀ ਆ ਪਰ ਜਦੋਂ ਇਹਨੂੰ ਪੁੱਛਿਆ ਤੇ ਇਹਦੀ ਉਮਰ ਜਿਹੜੀ ਆ ਉਹ 18-19 ਸਾਲ ਦੀ ਦੱਸ ਰਿਹਾ ਹੈ ਆਪਣੇ ਆਪ ਠੀਕ ਹੈ ਨਾ ਤੇ ਬਾਕੀ ਇਹਨਾਂ ਦੇ ਮਦਰ ਤੇ ਇਹਦੀ ਸਿਸਟਰ ਨੂੰ ਫੋਨ ਕੀਤਾ ਉਹ ਆ ਰਹੇ ਨੇ ਜਦੋਂ ਵੀ ਆਉਂਦੇ ਆਪਾਂ ਉਹਨਾਂ ਦੇ ਹੈਲਪਰ ਕੰਡਾ ਨੇ ਠੀਕ ਹੈ ਨਾ ਇਹ ਸਰ ਕਾਰਨ ਮੇਨ ਕਾਰਨ ਕੀ ਹੈ ਜਿਹੜਾ ਇਹ ਕਰੋ ਮੇਨ ਕਾਰਨ ਅੱਜਕੱਲ ਬੱਚੇ ਆ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੀ ਜਿਹੜੇ ਮਾਪੇ ਆਪਣੇ ਉਹ ਬੱਚਿਆਂ ਨੂੰ ਮਾੜਾ ਮੂਟਾ ਤਾਂ ਕਹਿਣਾ ਹੀ ਹੈ ਪਰ ਬਜਕਲ ਦੇ ਬੱਚੇ ਜਿਹੜੇ ਉਹ ਨਹੀਂ ਸੁਣਦੇ ਤੇ ਇਸ ਇਹੀ ਕਾਰਨ ਹੈ ਕੋਈ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ ਜਾਂ ਹੁਣ ਸਰਪਰਦ ਵਗੈਰਾ ਕਰ ਰਹੇ ਆ ਇਹ ਬੱਚਿਆਂ ਨੂੰ ਹਾਂ ਬੱਚੇ ਨੂੰ ਸਰਪਰਦ ਕਰਾਂਗੇ ਉਹਨਾਂ ਦੇ ਮਾਪੇ ਉਹਦੇ ਪੈਰੈਂਟ ਬੁਲਾਏ ਨੇ ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ ਕੋਈ ਬੱਚੇ ਦੇ ਮਾਪੇ ਦਾ ਨਾਮ ਵਗੈਰਾ ਹੈ ਕੋਈ ਤੁਮ ਹਾਂ ਉਹਦੇ ਬਾਪ ਦਾ ਨਾਮ ਬਨੂਦ ਕੁਮਾਰਾ ਜੀ ਉੱਚਾ ਟਿੱਬਾ ਰਾਮਗਾਂਝ ਲੁਧਿਆਣੇ ਦਾ ਰਹਿਣ ਵਾਲਾ ਹੈ ਠੀਕ ਹੈ ਨਾ ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ ਸਰ ਕੋਈ ਪਤਾ ਚੱਲੇ ਆ ਕਿ ਕਿੰਨੇ ਭੈਣ ਭਰਾ ਵਾ ਇਹ ਟੋੜ ਨਾ ਨਹੀਂ ਇੰਨਾ ਤਾਂ ਨਹੀਂ ਅਜੇ ਪਤਾ ਲੱਗਿਆ ਉਹਨਾਂ ਦੇ ਉਹਨਾਂ ਦੇ ਇਹ ਦੋ ਕਿੰਨੇ ਦੋ ਇਹ ਕਹਿੰਦਾ ਵੀ ਦੋ ਪੁਰਾਣੇ ਤੇ ਇੱਕ ਛੋਟਾ ਇੱਕ ਇਹ ਹੈ ਹਾਂਜੀ ਇਹ ਥੋੜਾ ਜਿਹਾ ਹੈਂਡੀਕੈਪਡ ਹੈ ਬੰਨ ਬੋਲਿਚ ਵੀ ਨਹੀਂ ਜਾਂਦਾ ਬੜਦਾ ਬੜਦਾ ਵੀ ਹੈ ਨਹੀਂ ਇਹ ਸਰ ਕੋਈ ਕਾਰਨ ਦੱਸਿਆ ਹੋ ਕੋਈ ਘਰੋਂ ਕਿਉਂ ਪੁਜੇਰੀ ਹੈ ਕਾਰਨ ਤਾਂ ਦੇਖੋ ਜੀ ਕਾਰਨ ਤਾਂ ਇਹੀ ਕਹਿ ਰਿਹਾ ਹੈ ਵੀ ਮੈਨੂੰ ਜਿਹੜਾ ਜਿਹੜਾ ਛੋਟਾ ਬ੍ਰਦਰ ਆ ਮੇਰਾ ਸਕੂਲ ਚ ਪੜਦਾ ਹੈ ਤੇ ਮੈਨੂੰ ਮਤਲਬ ਵੀ ਮੈਂ ਸਕੂਲ ਨਹੀਂ ਪੜਦਾ ਤੇ ਮੇਰੀ ਮਦਦ ਜਿਹੜੀ ਹੈ ਮੈਨੂੰ ਕੰਮ ਕਾਲ ਦੇ ਵਿੱਚ ਲਾਈ ਰੱਖਦੀ ਆ ਕਦੇ ਭਾਂਡੇ ਪਾਏ ਦਾ ਕਦੇ ਪੋਚਾ ਲਾ ਦਾ ਕਦੇ ਝਾੜੂ ਲਾ ਦਾ ਕਦੇ ਕੁਝ ਕਰਨਾ ਤੇ ਉਸ ਤੋਂ ਬਾਅਦ ਫਿਰ ਵੀ ਮੈਡਮ ਉੱਡਾ ਘੂੜ ਦੇ ਕੱਪ ਦੇ ਆ ਤੇ ਇਸ ਕਰਕੇ ਉਹਦੇ ਤੋਂ ਦੁਖੀ ਹੋ ਕੇ ਕਹਿ ਰਿਹਾ ਵੀ ਮੈਂ ਪਜਾਇਆ ਕਰੋ ਬਾਕੀ ਦੇਖਦੇ ਆਪਾਂ ਉਹਨਾਂ ਦੀ ਆਏ ਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ ਦੇਖਦੇ ਆ ਉਹ ਕੀ ਕਹਿੰਦੇ ਨੇ ਉਹਨਾਂ ਦੇ ਕੀ ਵੀ ਉਹਨੇ ਸਰੋ ਤਲਾਬ ਵਗੈਰਾ ਦਿੱਤੀ ਉਹਨਾਂ ਨੂੰ ਹਾਂ ਉਹਨਾਂ ਨੂੰ ਫੋਨ ਕਰਤਾ ਦੀ ਸਿਸਟਰ ਨੂੰ ਦੀ ਮਦਦ ਦਾ ਫੋਨ ਆਇਆ ਸੀ ਮੇਰੇ ਕੋਲ ਵੀ ਆਈ ਚੱਲ ਪਿਆ ਤੇ ਵੀ ਅਸੀਂ ਜਲਦੀ ਹੀ ਤੁਹਾਡੇ ਕੋਲ ਪੁੱਛਦੇ ਆ ਠੀਕ ਹੈ ਨਾ ਉਹ ਆ ਜਾਂਦੇ ਆ ਜਦੋਂ ਵੀ ਹੁੰਦੇ ਆ ਤੇ ਆਪਾਂ ਉਹ ਲੋਕ ਕਰਾਦਾ ਕਿ ਕੋਈ ਨਾ